ਕਲਯੁਗ ਦੇ ਸਮੇਂ ਭਿਆਨਕ ਸੀ, ਦੁਖੀਆਂ ਦੇ ਦਰਦ ਨਿਵਾਰਨ ਲਈ ਹੱਥ ਧਰਮ ਤਰਾਜੂ ਫੜ ਕੇ ਤੇ ਆਏ ਗੁਰ ਜਗਤ ਸੁਧਾਰਨ ਲਈ।
ਜ਼ੁਲਮਾਂ ਦੇ ਬਲਦੇ ਭੱਠ ਵਿੱਚੋਂ ਜਦ ਮੱਚਦੇ ਭਾਂਬੜ ਠਾਰੇ, ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਤ੍ਰਿਪਤਾ ਦੇ ਰਾਜ ਦੁਲਾਰੇ ਨੂੰ।
ਕਲਯੁਗ ਦੇ ਸਮੇਂ ਭਿਆਨਕ ਸੀ, ਦੁਖੀਆਂ ਦੇ ਦਰਦ ਨਿਵਾਰਨ ਲਈ ਹੱਥ ਧਰਮ ਤਰਾਜੂ ਫੜ ਕੇ ਤੇ ਆਏ ਗੁਰ ਜਗਤ ਸੁਧਾਰਨ ਲਈ।
ਜ਼ੁਲਮਾਂ ਦੇ ਬਲਦੇ ਭੱਠ ਵਿੱਚੋਂ ਜਦ ਮੱਚਦੇ ਭਾਂਬੜ ਠਾਰੇ, ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਤ੍ਰਿਪਤਾ ਦੇ ਰਾਜ ਦੁਲਾਰੇ ਨੂੰ।
ਚੌਕੁੰਡ ਪਸਰਿਆ ਨੇਰਾ ਜਾ ਕਿਤੇ ਸੱਚ ਨਜ਼ਰ ਨਹੀਂ ਆਉਂਦਾ ਸੀ, ਜਦ ਵਾੜ ਖੇਤ ਨੂੰ ਖਾ ਰਹੀ ਸੀ, ਨਾ ਰਾਖਾ ਧਰਮ ਨਿਭਾਉਂਦਾ ਸੀ।
ਪਾਪਾਂ ਦੀ ਦੱਬੀ ਧਰਤੀ ਉਤੋਂ ਜ਼ੁਲਮਾਂ ਦੇ ਭਾਰ ਉਤਾਰੇ, ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਕਲਯੁਗ ਦੇ ਤਾਰਨ ਹਾਰੇ ਨੂੰ।
ਜਾਂ ਆਪ ਡਿਠਾ ਖੁਦ ਗਰਜਾਂ ਨੂੰ ਜੋ ਕਰਦੇ ਪਏ ਅਲਗਰਜੀ ਨੇ, ਜਿੰਨਾ ਧਾਰਿਆ ਰੂਪ ਕਸਾਈਆਂ ਦਾ ਬਣ ਧਰਮੀ ਕਰਦੇ ਮਰਜੀ ਨੇ।
ਵੜ ਰਿਸ਼ਮਾਂ ਦਾਤਾ ਗਿਆਨ ਦੀਆਂ, ਵੜ ਰਿਸ਼ਮਾਂ ਦਾਤਾ ਗਿਆਨ ਦੀਆਂ, ਲੱਖਾਂ ਦੇ ਜਨਮ ਸਵਾਰੇ, ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਤ੍ਰਿਪਤਾ ਦੇ ਰਾਜ ਦੁਲਾਰੇ ਨੂੰ।
ਪੰਡਤ ਜੋ ਮੁੱਲਾ ਕਾਜੀ ਸੀ ਭਰਮਾਂ ਦੇ ਵਹਿਣੀ ਵਹਿ ਗਏ ਜਾਏ, ਮਾਨਵਤਾ ਦਾ ਹਾਨੀ ਹੈ, ਲਾ ਹੱਥ ਚਰਨਾਂ ਤੇ ਕਹਿ ਗਏ ਜਾਂ।
ਇਹ ਸਾਂਝਾ ਦਰਦੀ ਦੁਖੀਆਂ ਦਾ ਗਲ ਲਾਵੇਗਾ ਦਰਕਾਰੇ ਨੂੰ, ਲਖਵਾਰੀ ਮੈਂ ਪ੍ਰਣਾਮ ਕਰਾਂ ਕਲਯੁਗ ਦੇ ਤਾਰਨ ਹਾਰੇ ਨੂੰ।
ਕਈ ਹਮਜ਼ਾ ਗੌਸ ਫਕੀਰਾਂ ਨੂੰ ਤੂੰ ਸੱਚ ਦਾ ਰਾਹ ਦਿਖਲਾ ਦਿੱਤਾ, ਕਈ ਰਿਸ਼ਵਤ ਖੋਰ ਫਰੇਬੀਆਂ ਨੂੰ ਅਮਲਾਂ ਦੇ ਰਾਹੇ ਪਾ ਦਿੱਤਾ।
ਇਹ ਹੀਰਾ ਜਨਮ ਅਮੋਲਕ ਹੈ, ਸੱਚ ਝੂਠ ਦੇ ਕਰੇ ਨਿਤਾਰੇ ਨੂੰ, ਲਖਵਾਰੀ ਮੈਂ ਪ੍ਰਣਾਮ ਕਰਾਂ ਤ੍ਰਿਪਤਾ ਦੇ ਰਾਜ ਦੁਲਾਰੇ ਨੂੰ।
ਕਿਤੇ ਸਾਧ ਬਣਾਤਾ ਚੋਰਾਂ ਨੂੰ, ਕਿਤੇ ਸਾਧ ਬਣਾਤਾ ਚੋਰਾਂ ਨੂੰ, ਠੱਗਾਂ ਨੂੰ ਸੰਤ ਬਣਾਇਆ ਹੈ, ਕਰ ਮਿੱਠੇ ਰੀਠੇ ਕੌੜਿਆਂ ਨੂੰ ਅੱਕਾਂ ਨੂੰ ਅੰਬ ਲਗਾਇਆ ਹੈ।
ਕਿਤੇ ਮਾਣ ਤੋੜਦਾ ਵਲੀਆਂ ਦਾ, ਕਿਤੇ ਮਾਣ ਤੋੜਦਾ ਵਲੀਆਂ ਦਾ, ਕਿਤੇ ਤਪੇ ਕੜਾਹੇ ਠਾਰੇ, ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਕਲਯੁਗ ਦੇ ਤਾਰਨ ਹਾਰੇ ਨੂੰ।
ਕਿਤੇ ਆਖਿਆ ਜਾਬਰ ਬਾਬਰ ਨੂੰ, ਕਿਤੇ ਹੈਂਕੜ ਨੂੰ ਦੁਰਕਾਰ ਦਿੱਤਾ ਤੂੰ ਮਾਣ ਬਖਸ਼ ਕੇ ਕਿਰਤੀ ਨੂੰ, ਵੇ ਲੜਦੇ ਤਾਈਂ ਨਕਾਰ ਦਿੱਤਾ।
ਮਿਲ ਕੇ ਸਿੱਧੂ ਪ੍ਰਗਟ ਦੇ ਲੱਖਾਂ ਹੀ ਬਿਗਨ ਨਿਵਾਰੇ, ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਤ੍ਰਿਪਤਾ ਦੇ ਰਾਜ ਦੁਲਾਰੇ ਨੂੰ।